ਪੰਜਾਬ 'ਚ ਨਾਬਾਲਗਾਂ ਦੇ ਵਾਹਨ ਚਲਾਉਣ ਨੂੰ ਲੈ ਕੇ ਸਖਤੀ ਨਿਰਦੇਸ਼ ਜਾਰੀ ਕੀਤੇ ਗਏ ਹਨ। ਇਹਨਾਂ ਨਿਰਦੇਸ਼ਾਂ ਦੇ ਮੁਤਾਬਕ ਨਾਬਾਲਗਾਂ ਦੇ ਵਾਹਨ ਚਲਾਏ ਜਾਣ ਤੇ, ਫੜੇ ਜਾਣ ਤੇ ਉਹਨਾਂ ਦੇ ਮਾਪਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੂੰ ਜੁਰਮਾਨਾ ਜਾਂ ਜੇਲ੍ਹ ਦੀ ਸਜ਼ਾ ਵੀ ਹੋ ਸਕਦੀ ਹੈ। ਇਹ ਨਿਯਮ ਇੱਕ ਅਗਸਤ ਤੋਂ ਲਾਗੂ ਹੋਣੇ ਸਨ, ਪਰ ਪੰਜਾਬ ਪੁਲਿਸ ਦੇ ਟ੍ਰੈਫਿਕ ਵਿੰਗ ਨੇ ਸੂਬੇ ਦੇ ਵਿੱਚ ਨਾਬਾਲਗ ਬੱਚਿਆਂ, ਅਰਥਾਤ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵੱਲੋਂ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਚਲਾਉਣ ਤੇ ਲਗਾਈ ਗਈ ਰੋਕ ਸੰਬੰਧੀ ਵੀਹ ਦਿਨਾਂ ਦੀ ਹੋਰ ਮੋਹਲਤ ਦੇ ਦਿੱਤੀ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਤੇ ਏਡੀਜੀਪੀ ਟ੍ਰੈਫਿਕ ਏਐਸਆਈ ਏਐਸ ਰਾਏ ਨੇ ਇੱਕ ਤੋਂ ਵੀਹ ਅਗਸਤ ਤੱਕ ਸੂਬੇ ਭਰ ਦੇ ਵਿੱਚ ਨਾਬਾਲਗ ਬੱਚਿਆਂ ਨੂੰ ਵਾਹਨ ਚਲਾਉਣ ਤੋਂ ਰੋਕਣ ਦੇ ਲਈ ਜਾਗਰੂਕਤਾ ਮੁਹਿੰਮ ਤੇਜ਼ ਕਰਨ ਦਾ ਫੈਸਲਾ ਕੀਤਾ ਹੈ। ਹੁਣ ਵੀਹ ਦਿਨਾਂ ਤੋਂ ਬਾਅਦ ਚਲਾਨ ਕੀਤੇ ਜਾਣੇ ਸ਼ੁਰੂ ਕੀਤੇ ਜਾਣਗੇ। ਏਡੀਜੀਪੀ ਵੱਲੋਂ ਭੇਜੇ ਗਏ ਪੱਤਰ ਬਾਰੇ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਸਲਾਹਕਾਰ ਕਮੇਟੀ ਦੇ ਮੈਂਬਰ ਵਿਨੋਦ ਅਗਰਵਾਲ ਨੇ ਦੱਸਿਆ ਹੈ ਕਿ ਮੋਟਰ ਵਹੀਕਲ ਐਕਟ ਦੋ ਹਜ਼ਾਰ ਉੱਨੀ ਤਹਿਤ ਧਾਰਾ ਇੱਕ ਸੌ ਨੜਿੰਨਵੇਂ ਏ ਅਤੇ ਇੱਕ ਸੌ ਨੜਿੰਨਵੇਂ ਬੀ ਅਤੇ ਮੋਟਰ ਵਹੀਕਲ ਐਕਟ ਐਕਟ ਉੱਨੀ ਸੌ ਅਠਾਸੀ ਦੀ ਧਾਰਾ ਚਾਰ ਤਹਿਤ ਤੈਨਾਤ ਟ੍ਰੈਫਿਕ ਐਜੂਕੇਸ਼ਨ ਸੈੱਲ, ਫੀਲਡ ਯੂਨਿਟਾਂ, ਸਬ ਡਿਵੀਜ਼ਨ ਦੇ ਅਧਿਕਾਰੀਆਂ ਅਤੇ ਟ੍ਰੈਫਿਕ ਦੇ ਅਧਿਕਾਰੀਆਂ ਵੱਲੋਂ ਸਕੂਲਾਂ 'ਚ ਜਾ ਕੇ ਸਕੂਲ ਪ੍ਰਬੰਧਕਾਂ ਦੇ ਨਾਲ ਬੈਠਕ ਕਰਕੇ ਇਸ ਕਾਨੂੰਨ ਬਾਰੇ ਜਾਗਰੂਕਤਾ ਪੈਦਾ ਕੀਤੀ ਜਾਵੇਗੀ। ਨਵੇਂ ਕਾਨੂੰਨ ਦੇ ਤਹਿਤ ਬੱਚਿਆਂ ਦੇ ਮਾਤਾ-ਪਿਤਾ ਨੂੰ ਵੀ ਇਹਨਾਂ ਬੈਠਕਾਂ ਦੇ ਵਿੱਚ ਸੱਦ ਕੇ ਕਾਨੂੰਨ ਦੀ ਸਖਤੀ ਬਾਰੇ ਜਿਹੜਾ ਸਮਝਾਇਆ ਜਾਵੇਗਾ। ਏਡੀਜੀਪੀ ਟ੍ਰੈਫਿਕ ਨੇ ਆਪਣੇ ਪੱਤਰ ਦੇ ਵਿੱਚ ਇਹ ਵੀ ਕਿਹਾ ਕਿ ਅਠਾਰਾਂ ਸਾਲ ਤੋਂ ਉੱਪਰ ਦੇ ਬੱਚੇ ਕੋਲ ਜੇ ਡਰਾਈਵਿੰਗ ਲਾਇਸੈਂਸ ਹੈ ਤਾਂ ਉਹ ਵਾਹਨ ਚਲਾ ਸਕਦਾ ਹੈ। ਬੱਚਿਆਂ ਦੇ ਕੋਲ ਲਾਇਸੈਂਸ ਹੋਣਾ ਅਤੇ ਹੈਲਮੇਟ ਪਹਿਨਣਾ ਬਹੁਤ ਹੀ ਲਾਜ਼ਮੀ ਹੈ, ਪਰ ਸਿੱਖ ਬੱਚਾ ਪੱਗ ਬੰਨ੍ਹ ਕੇ ਵਾਹਨ ਚਲਾ ਸਕਦਾ ਹੈ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਸੋਲਾਂ ਸਾਲ ਤੋਂ ਉੱਪਰ ਬੱਚਾ ਪੰਜਾਹ ਸੀਸੀ ਪਾਵਰ ਦਾ ਵਾਹਨ ਹੈਲਮੇਟ ਪਾ ਕੇ ਚਲਾ ਸਕਦਾ ਹੈ, ਪਰ ਇਸ ਦੇ ਲਈ ਉਸ ਨੂੰ ਬਿਨਾਂ ਗੇਅਰ ਵਾਲਾ ਲਾਇਸੈਂਸ ਹਾਸਲ ਕਰਨਾ ਹੋਵੇਗਾ।